ਰਘਬੀਰ ਪੁੱਤ, ਅਸੀਂ ਕਿੰਨਾ ਕੁ ਚਿਰ ਸੱਚ ਲੁਕੋ ਕੇ ਰੱਖਾਂਗੇ? ਅੱਜ ਵੀ ਇਹਨਾਂ ਨੂੰ ਦੱਸਣਾ, ਕੱਲ ਵੀ ਦੱਸਣਾ, ਫੇਰ ਵੇ ਜੇ ਇਹਨਾਂ ਨੂੰ ਬਾਹਰੋਂ ਪਤਾ ਲੱਗਾ ਫੇਰ ਕਹਿਣਗੇ। ਤੇ ਪੁੱਤ, ਤੂੰ ਸੱਚੀ ਗੱਲ ਜਿਹੜੀ ਹੈਗੀ ਦੱਸਿਆ ਹੀ ਕੰਮ ਆਉਣਾ ਵਾ, ਤੇ ਤੂੰ ਦੱਸ ਕੇ ਕੰਮ ਨਿਬੇੜ।
ਮੰਮੀ, ਕਿਹੜੇ ਮੂੰਹ ਨਾਲ ਦੱਸਾਂ? ਕਿੱਦਾਂ ਆਪਣੇ ਭਰਾ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੱਸਾਂ ਕਿ ਰਾਜੇ ਨੂੰ ਚੁਕਾਉਣ ਦੇ ਵਿੱਚ ਬਲਜੀਤ ਦਾ ਤੇ ਕੰਮ ਵਾਲੀ ਦਾ ਹੱਥ ਸੀ?
ਤਾਂ ਇਹ ਨਾ ਪਾਓ, ਮੈਨੂੰ ਸੱਚੋ ਸੱਚ ਗੱਲ ਦੱਸੋ, ਗੱਲ ਹੋਈ ਕੀ ਆ?
ਵੇ ਮਨੀ, ਗੱਲ ਤੇ ਬੜੀ ਵੱਡੀ ਆ, ਗੱਲ ਤੇ ਛੋਟੀ ਨਹੀਂ ਗੀ ਮੰਨਿਆ, ਪਰ ਉਹ ਜਿਹੜੀ ਕੰਮ ਵਾਲੀ ਸੀ ਨਾ, ਉਹਨੂੰ ਹੁਣ ਪੁਲਿਸ ਨੂੰ ਫੜਾਤਾ ਨਾ ਜਦੋਂ, ਤੇ ਉਹਨੇ ਫਿਰ ਦੱਸਿਆ ਵੀ ਤੁਹਾਡੇ ਤੇ ਘਰ ਦਾ ਹੀ ਮੈਂਬਰ ਹੀ ਨਾਲ ਰਲਿਆ। ਜਦੋਂ ਉਹਨੂੰ ਕੁੱਟਿਆ ਮਾਰਿਆ ਤਾਂ ਬਕੀ ਤੇ ਉਹਨੇ ਬਲਜੀਤ ਦਾ ਨਾਂ ਲਿਆ ਸੀ ਵੀ ਰਾਜੇ ਨੂੰ ਚੁਕਾਉਣ ਵਾਲੀ ਬਲਜੀਤ ਸੀਗੀ।
ਤੇ ਗੁਰਮੀਤ, ਆਪਾਂ ਇੰਨੀਆਂ ਉਹਦੀਆਂ ਸਿਫਤਾਂ ਕਰਨਾ ਸੀ ਭਾਬੀ ਦੀਆਂ ਵੀ ਭਾਬੀ ਨੇ ਸਾਨੀ ਇੰਨੀ ਮਦਦ ਕੀਤੀ ਆ, ਤੇ ਜੇ ਵੀਰ ਭਾਬੀ ਨੂੰ ਅਸੀਂ ਨਹੀਂ ਚੰਗੇ ਲੱਗਦੇ ਸੀ ਤੇ ਅਸੀਂ ਆਪਣਾ ਘਰ ਬਾਰ ਛੱਡ ਕੇ ਚੱਲ ਜਾਂਦੇ ਕਿਤੇ। ਸਾਨੂੰ ਦੱਸ ਤੇ ਦਿੰਦੀ ਇੱਕ ਵਾਰੀ ਵੀ ਤੁਸੀਂ ਘਰੋਂ ਨਿਕਲ ਜਾਓ, ਆਹ ਕੰਮ ਤੇ ਨਾ ਕਰਦੀ। ਪਰ ਜਿਹੜੀ ਇਹਨੇ ਭਾਬੀ ਨੇ ਆਹ ਕੰਮ ਕਰਤਾ ਵਾ ਨਾ, ਇਹ ਮੇਰੇ ਦਿਲ ਤੇ ਲਿਖਿਆ ਗਿਆ ਵਾ ਸਾਰੀ ਜ਼ਿੰਦਗੀ ਵਾਸਤੇ।
ਵੇ ਭਰਾ ਨੂੰ ਕੀ ਕਹਿਣ ਡਿਆ, ਉਹ ਤਾਂ ਰੋ ਰੋ ਅੱਗੇ ਕਮਲਾ ਹੋ ਗਿਆ ਵਾ। ਉਹਨੇ ਆਪਣੀ ਜਨਾਨੀ ਦਾ ਨਹੀਂ ਸਾਥ ਦਿੱਤਾ, ਉਹਨੇ ਤੇਰਾ ਸਾਥ ਦਿੱਤਾ, ਤੂੰ ਉਹਨੂੰ ਵੀ ਫੜਾਤਾ ਪੁਲਿਸ ਨੂੰ ਵੀ ਚੱਲ ਤੂੰ ਵੀ ਨਾਲ ਹੈਂ। ਉਹਦਾ ਦੋਸਤ ਹੀ ਲੈਣ ਆਇਆ, ਉਹ ਕਹਿੰਦਾ ਕੋਈ ਨਹੀਂ, ਮੈਂ ਕੁੜੀ ਤੇ ਧਾਰਾ ਪਾ ਦੇਣਾ ਜਿਹੜੀ ਨੌਕਰਾਣੀ ਆ, ਪਰ ਉਹਨੇ ਕਿਹਾ ਵੀ ਜਿੰਨੀਆਂ ਧਾਰਾ ਉੱਤੇ ਲੱਗ ਗਿਆ ਉਨੀਆਂ ਇੱਥੇ ਲਾਓ ਤੇ ਇਹਨੂੰ ਵੀ ਲੈ ਜਾਓ। ਤਾਂ ਹੋਰ ਵਿਚਾਰਾ ਕੀ ਕਰਦਾ? ਏਦਾਂ ਨਾ ਕਰ, ਉਹਨੂੰ ਨਾ ਦੋਸ਼ ਦੇ, ਉਹ ਸੱਚਾ ਵਾ।
ਮਨੀ, ਮੈਨੂੰ ਮਾਫ ਕਰ ਦੇ ਬਾਊ।
ਵੀਰ, ਤੁਸੀਂ ਮਾਫੀ ਕਾਹਤੋਂ ਮੰਗਦੇ? ਨਹੀਂ ਨਹੀਂ ਵੀਰ, ਤੁਸੀਂ ਮਾਫੀ ਨਾ ਮੰਗੋ ਕਿਸੇ ਗੱਲ ਦੀ ਵੀ।
ਭਾਜੀ, ਤੁਸੀਂ ਹਾਂ ਗੱਲ ਕਹਿ ਕੇ ਨਾ ਸਾਨੂੰ ਹੋਰ ਸ਼ਰਮਿੰਦਾ ਨਾ ਕਰੋ।
ਬਾਊ, ਮੈਂ ਇਹ 'ਚ ਕੀ ਕਰ ਸਕਦਾ ਵਾਂ? ਮੈਂ ਤੇ ਆਪ ਨਹੀਂ ਬਲਜੀਤ ਨੂੰ ਸਮਝ ਸਕਿਆ। ਤੁਹਾਡੇ ਮਨ 'ਚ ਤੇ ਇਹ ਹੋਣਾ ਵਾ ਕਿ ਮੈਂ ਵੀ ਉਹਦੇ ਨਾਲ ਹੀ ਰਲਿਆ ਸੀ।
ਨਹੀਂ ਭਾਜੀ, ਇਹ ਤੁਸੀਂ ਸੋਚ ਵੀ ਕਿੱਦਾਂ ਲਿਆ?
ਭਾਬੀ ਤੂੰ
ਮਣੀ ਬਾਊ, ਮੈਨੂੰ ਮਾਫ ਕਰ ਦਿਓ ਤੁਸੀਂ।
ਨਹੀਂ ਨਹੀਂ ਵੀਰ, ਤੁਸੀਂ ਕਾਹਤੋਂ ਮਾਫੀ ਮੰਗਣ ਦੇ ਹੋ?
ਤੁਹਾਡੀ ਇਹ ਚ ਭਾਜੀ ਕਾਹਦੀ ਗਲਤੀ ਆ?
ਗਲਤੀ ਤੇ ਬਾਊ ਮੇਰੀ ਇਹੋ ਹੀ ਆ ਕਿ ਮੈਂ ਬਲਜੀਤ ਨੂੰ ਪਛਾਣ ਹੀ ਨਹੀਂ ਸਕਿਆ। ਤੁਹਾਡੇ ਮਨ 'ਚ ਵੀ ਇਹੋ ਹੋਣਾ ਵਾ ਕਿ ਖਰੇ ਮੈਂ ਵੀ ਬਲਜੀਤ ਦੇ ਨਾਲ ਰਲਿਆ ਹੋਊਂਗਾ।
ਨਹੀਂ ਨਹੀਂ ਵੀਰ, ਗਲਤੀ ਭਾਬੀ ਨੇ ਕੀਤੀ ਆ, ਤੁਸੀਂ ਮੇਰੇ ਗਾੜੀ ਨਜ਼ਰਾਂ ਨਾ ਝੁਕਾਓ। ਤੁਹਾਡਾ ਤਾਂ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦਾ ਮੈਂ। ਤੁਹਾਡੇ ਕਰਕੇ ਤੇ ਮੇਰਾ ਪੁੱਤ ਅੱਜ ਘਰੇ ਆਇਆ ਵਾ। ਮੈਂ ਤਾਂ ਸ਼ਦਾਈ ਸੀ, ਮੈਨੂੰ ਤਾਂ ਸਮਝ ਲੱਗਦੀ ਸੀ ਮੈਂ ਕੀ ਕਰਾਂ ਕੀ ਨਾ ਕਰਾਂ। ਤੁਸੀਂ ਤੇ ਭੱਜ ਨੱਠ ਕਰਕੇ ਤੇ ਪੁਲਿਸ ਨਾਲ ਰਲ ਕੇ ਤੁਸੀਂ ਉਹਨੂੰ ਡਰ ਪਿਆ ਤੇ ਤਾਂ ਹੀ ਤੇ ਘਰੇ ਲੈ ਕੇ ਆਈ ਆ ਉਹ। ਤੁਹਾਡਾ ਦੇਣ ਤਾਂ ਸਾਰੀ ਜ਼ਿੰਦਗੀ ਦੇ ਨਹੀਂ ਸਕਦਾ ਮੈਂ।
ਜਿਹੜਾ ਵੀ ਕੁਛ ਹੋਇਆ ਨਾ ਭਾਜੀ, ਇਹ ਸਭ ਕੁਝ ਤੁਹਾਡੀ ਬਦੌਲਤ ਹੀ ਹੋਇਆ। ਜੇ ਪੁੱਤ ਆਪਣੇ ਘਰੇ ਆਇਆ, ਸਾਡੀ ਝੋਲੀ ਪਿਆ ਨਾ, ਇਹ ਤੁਹਾਡੀ ਬਦੌਲਤ ਹੀ ਆ। ਤੇ ਤੁਸੀਂ ਇਦਾਂ ਦਾ ਨਾ ਹੱਥ ਜੋੜੋ, ਇਦਾਂ ਆਪਣੇ ਆਪ ਤੇ ਤੁਸੀਂ ਨਾ ਸ਼ਰਮਿੰਦਾ ਹੋ, ਬਲਕਿ ਇਹ ਤੇ ਸਾਨੂੰ ਹੋਣਾ ਚਾਹੀਦਾ ਸਗੋਂ, ਤੁਸੀਂ ਤੇ ਸਾਡਾ ਸਾਥ ਦਿੱਤਾ ਨਾ। ਗਲਤੀ ਕੀਤੀ ਆ ਨਾ, ਸਜ਼ਾ ਵੀ ਤੇ ਹੁਣ ਉਹਨੂੰ ਹੀ ਮਿਲਣੀ ਆ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਭਾਬੀ ਨੇ ਇਹ ਕੰਮ ਕੀਤਾ ਕਿਉਂ? ਉਦਾਂ ਦੇ ਮੂੰਹ ਦੀ ਇੰਨੀ ਮਿੱਠੀ ਸੀ।
ਵੇ ਮਨੀ ਪੁੱਤ, ਮੂੰਹ ਦੀ ਮਿੱਠੀ ਸੀ ਨਾ ਤੇ ਦਿਲ ਦੀ ਖੋਟੀ ਨਿਕਲੀ ਆ ਨਾ ਉਹ।
ਹੋਰ ਉਹਨੂੰ ਕੀ ਹੋਇਆ ਸੀ? ਸਾਨੂੰ ਤੇ ਆਪ ਨਹੀਂ ਸਮਝ ਆਈ ਵੀ ਕੀ ਕਰਦੀ ਰਹੀ ਤੇ ਕੀ ਨਾ, ਅੰਦਰੇ ਅੰਦਰ ਕਰਦੀ ਰਹੀ ਉਹਦੇ ਨਾਲ ਰਲ ਕੇ ਨੌਕਰਾਣੀ ਨੇ, ਤੇ ਇਹਨੇ ਆਪਣੇ ਰਾਜੇ ਨੂੰ ਚੁਕਾਤਾ। ਤੇ ਮੁੜ ਕੇ ਜਦੋਂ ਪੁਲਿਸ ਖਾਣ ਲੱਗੀ ਉਹਨੂੰ, ਉਦੋਂ ਮੰਗੇ ਮਾਫੀਆਂ ਤੇ ਉਦੋਂ ਲਵੇ ਤਰਲੇ ਹੈ। ਫੇਰ ਕਹਿੰਦੀ ਮੈਂ ਜ਼ਮੀਨ ਜਾਇਦਾਦ ਵਾਸਤੇ ਕੀਤਾ। ਕਾਹਦੇ ਲਈ ਕੀਤਾ? ਹੁਣ ਰੋਂਦੀ ਤੇ ਰੋਂਦੀ ਰਹਿ, ਨਾਲੇ ਵੇ ਜੇਲ੍ਹ ਦੀਆਂ ਰੋਟੀਆਂ ਖਾਊਗੀ, ਉੱਥੇ ਟੱਕਰਾਂ ਮਾਰੂ। ਜਦੋਂ ਆਪਣਾ ਕੋਈ ਦਿਸੂਗਾ ਨਾ, ਪਤਾ ਤੈਨੂੰ ਫੇਰ ਲੱਗਣਾ ਰਿਸ਼ਤੇਦਾਰੀਆਂ ਦਾ।
ਮੰਮੀ, ਕੀ ਫਾਇਦਾ ਇੱਕ ਪੈਸੇ ਬਦਲੇ ਆਪਣੇ ਭੈਣ ਭਰਾ ਰਿਸ਼ਤੇਦਾਰ ਸਾਰੇ ਛੱਡਤੇ ਉਹਨੇ। ਆਹ ਕੰਮ ਦੱਸ ਮੈਨੂੰ ਪਹਿਲਾਂ, ਪੈਸਾ ਨਾਲ ਥੋੜਾ ਜਾਣਾ ਆ, ਭੈਣ ਭਰਾ ਰਿਸ਼ਤੇਦਾਰ ਸਾਰੇ ਜਾਣੇ ਆ। ਹੁਣ ਉੱਥੇ ਇਕੱਲੀ ਬੈਠੀ ਹੋ ਤੇ ਕੀ ਕਰਦੀ ਹੋਊਗੀ, ਦੱਸ ਮੈਨੂੰ ਪਹਿਲਾਂ ਉੱਥੇ।
ਰੋਂਦੀ ਹੋਊ, ਕਰਨਾ ਕੀ ਉੱਥੇ, ਚੱਕਰਾਂ ਮਾਰਦੀ ਹੋਊਗੀ, ਖੱਪਦੀ ਹੋਊਗੀ। ਹੁਣ ਚੇਤੇ ਆਉਂਦੇ ਹੋਣੇ ਘਰ। ਜੇ ਇਹਦੇ ਪੁੱਤ ਨੂੰ ਅੱਗਲ ਚਕਾਇਆ ਜਾਂ ਇਹਨੂੰ ਵਿਛਾੜਿਆ, ਆਪ ਵੀ ਤੇ ਵਿਛੜ ਕੇ ਸਾਰਿਆਂ ਨਾਲੋਂ ਬਹਿ ਗਈ ਆ ਨਾ।
ਮੰਮੀ
ਅਸੀਂ ਕਿੰਨਾ ਅਪਮਾਨ ਕਰਦੇ ਹਾਂ ਉਹਦਾ, ਅਸੀਂ ਮਾੜੀ ਨਹੀਂ ਜਾਣਿਆ।
ਸੱਚੀ ਸੱਚੀ ਮੰਮੀ, ਪੈਸੇ ਥੋੜਾ ਕੰਮ ਆਉਂਦੇ ਹੁੰਦੇ ਆ, ਕੰਮ ਤੇ ਭੈਣ ਭਰਾ ਹੀ ਆਉਂਦੇ ਹੁੰਦੇ ਆ। ਇੰਨਾ ਲਾਲਚ ਦੀਦੀ ਨੂੰ ਹੋ ਗਿਆ ਪੈਸਿਆਂ ਦਾ।
ਗੁਰਮੀਤ, ਹੁਣ ਤਾਂ ਪਛਤਾਉਂਦੀ ਹੋਊਗੀ। ਹੁਣ ਇਹ ਤਾਂ ਨਹੀਂ ਵੀ ਉਹਨੂੰ ਪਛਤਾਵਾ ਨਾ ਉਹ ਕਰਿਆ, ਉਹ ਕਿੰਨੀ ਕੁ ਪਛਤਾਉਂਦੀ ਹੋਊਗੀ।
ਪਰ ਕੀ ਫਾਇਦਾ ਮੰਮੀ ਇਹੋ ਜਿਹੇ ਪਛਤਾਵੇ ਦਾ, ਪਰਿਵਾਰ ਹੀ ਜਦੋਂ ਨਿਖੇੜਦੇ ਬੰਦਾ।
ਆਪ ਵੀ ਨਿਖੜ ਕੇ ਬਹਿ ਗਈ।
ਮੰਮੀ, ਖਬਰਦਾਰ ਜੇ ਹੁਣ ਅੱਜ ਤੋਂ ਬਾਅਦ ਜਿਹੜਾ ਕਿਸੇ ਨੇ ਨਾਂ ਲਿਆ ਨਾ ਘਰ 'ਚ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਕਿੱਡੇ ਕੋ ਚੰਗੇ ਕੰਮ ਕਰਕੇ ਗਈ ਹੈ ਜਿਹੜਾ ਵੀ ਅਸੀਂ ਨਾਂ ਜਪੰਨੇ ਆ। ਗਾਂਹ ਤੋਂ ਉਹਦਾ ਨਾਂ ਨਹੀਂ ਲੈਣਾ ਘਰ ਦੇ ਵਿੱਚ। ਜੇ ਤੁਸੀਂ ਚਾਹੁੰਦੇ ਜੇ ਨਾ ਕਿ ਮੈਂ ਸੁਖੀ ਵਸਾਂ, ਮੈਂ ਦੁਖੀ ਨਾ ਹੋਵਾਂ, ਤੇ ਤੁਸੀਂ ਕੋਈ ਉਹਦਾ ਨਾਂ ਨਹੀਂ ਲਊਗਾ ਘਰ 'ਚ। ਮੇਰਾ ਜੀ ਕਰਦਾ ਕਿ ਕੰਧ ਨਾਲ ਸਿਰ ਮਾਰ ਮਾਰ ਕੇ ਮਰ ਜਾ, ਇਹੋ ਜਿਹੇ ਜੀਣ ਕੋਲੋਂ ਕੀ ਥੁੜਿਆ ਵਾ।
ਨਾ ਪੁੱਤ, ਏਦਾਂ ਨਹੀਂ ਕਹਿਣਾ। ਤੂੰ ਕੋ ਮਰੇ, ਉਹ ਮਰੇ ਹਾਂ ਜਿੰਨੇ ਉਹ ਗੱਲ ਪੁੱਠੇ ਕੰਮ ਕੀਤੇ, ਉਹ ਮਰੇ। ਹੁਣ ਡਈ ਹੈ ਨਾ ਮਾਰਦੀ ਕੰਧਾਂ 'ਚ ਸਿਰ, ਉਹ ਮਾਰੇ ਹਾਂ, ਤੂੰ ਕੋ ਮਾਰਨੇ ਆ? ਮੈਂ ਤਾਂ ਮਸੀ ਤੁਹਾਨੂੰ ਲਿਆ ਸੀ। ਏਦਾਂ ਨਹੀਂ ਮੇਰੇ ਪੁੱਤ ਨੇ ਕਹਿਣਾ ਮੁੜ ਕੇ। ਏਦਾਂ ਨਾ ਕਰਿਆ ਕਰ, ਕੋਈ ਗੱਲ ਨਹੀਂ ਹੈ। ਕਿਉਂ ਰੋਣਾ ਮੇਰੇ ਪੁੱਤ ਨੇ?
ਨਾ ਨਾ ਵੀਰ, ਤੁਸੀਂ ਏਦਾਂ ਕਿਉਂ ਸੋਚਦੇ ਹੋ? ਅਸੀਂ ਤਾਂ ਸਾਰਾ ਸੱਬਰ ਤੁਹਾਡੇ ਨਾਲ ਵਾ। ਜਿਹਨੇ ਗਲਤੀ ਕੀਤੀ ਉਹ ਸਜ਼ਾ ਭੁਗਤੇ, ਤੁਸੀਂ ਕਿਉਂ ਭੁਗਤੋ ਇਹ ਗੱਲ ਨੂੰ ਸਜ਼ਾ?
ਮੈਂ ਕਿਤੇ ਘੱਟ ਦੁਖੀ ਆ? ਆਪ ਹੀ ਘੱਟ ਦੁਖੀ ਆ? ਜੇ ਤੇਰਾ ਘਰ ਉੱਜੜ ਗਿਆ ਤੇ ਉੱਜੜਿਆ ਵਾਲਾ ਹੀ ਹਿਸਾਬ ਵਾ ਹੁਣ। ਤੇ ਕਿੱਦਾਂ ਕੀ ਤੂੰ ਕਿੱਦਾਂ ਬੈਠਾ ਵਾ ਡਾਵਾਂ ਡੋਲ, ਕਦੀ ਉੱਥੇ ਬਹਿਣਾ, ਉੱਥੇ ਰੋਣਾ, ਉੱਥੇ ਰੋਣਾ। ਮੇਰਾ ਘੱਟ ਢਿੱਡ ਦੁਖੀ ਹੁੰਦਾ ਵਾ। ਏਦਾਂ ਨਾ ਕਰ ਤੂੰ, ਕੋਈ ਗੱਲ ਨਹੀਂ, ਮੈਂ ਨਹੀਂ ਨਾਂ ਲੈਂਦੀ। ਜੇ ਤੂੰ ਨਹੀਂ ਕਰੇ ਤਾਂ ਮੈਂ ਤਾਂ ਚੰਦਰੀ ਦਾ ਨਾਂ ਹੀ ਕੋ ਲੈਣਾ, ਉਹ ਚੰਗੇ ਕੰਮ ਕਰਕੇ ਗਈ ਆ।
ਅਸੀਂ ਇਹ ਘਰ ਚੋਂ ਤਾਂ ਨਾਂ ਲਵਾਂਗੇ ਹੀ ਨਹੀਂ ਬਿਲਕੁਲ। ਅਸੀਂ ਸੋਚਾਂਗੇ ਵੀ ਸਾਡੇ ਘਰ 'ਚ ਹੈ ਹੀ ਨਹੀਂ ਕੁਝ ਵੀ, ਉਹ ਹੈ ਹੀ ਨਹੀਂ ਬਿਲਕੁਲ ਸਾਡੇ ਘਰ ਦੇ ਵਿੱਚ।
ਜਾਓ ਮੰਮੀ, ਤੁਸੀਂ ਉੱਠ ਕੇ ਨਾ ਚਾਹ ਪਾਣੀ ਬਣਾਓ, ਰੋਟੀ ਪਕਾਓ, ਭੁੱਖੇ ਭਾਣੇ ਸਵੇਰ ਦੇ ਗਏ ਸੀ।
ਕੋਈ ਗੱਲ ਨਹੀਂ, ਮੈਂ ਪਕਾਉਣੀ ਆ। ਤੇ ਰੋ ਨਾ, ਚੁੱਪ ਕਰੋ। ਮੈਂ ਕਹੀਂ ਕੋ ਨਾਂ ਲੈਣਾ ਦਾ ਦਫਾ ਹੋਵੇ, ਢੱਠੇ 'ਚ ਪਵੇ ਜਿੱਥੇ ਗਈ ਆ। ਨਹੀਂ ਗੁਰਮੀਤ, ਉਹ ਮੈਂ ਚਾਹ ਤਾਂ ਲੱਗੀ ਤੇ ਰਹਿਮਤ ਦੀ ਬੋਤਲ ਪਈ ਤੇ ਮੈਨੂੰ ਚੇਤਾ ਨਹੀਂ, ਰਹਿਮਤ ਅੰਦਰ ਪਈ, ਉਹਨੂੰ ਵੀ ਵੇਖ ਲਈ।
ਹਾਂਜੀ ਮੰਮੀ। ਕੋਈ ਨੀ ਮੰਮੀ, ਵੇਖ ਲਾਂਗੀ ਮੈਂ।
ਆਹ ਤੇ ਕਦੋਂ ਦੀ ਸੁੱਤੀ, ਵੇਖ ਉਹਨੂੰ ਉੱਠੀ ਆ ਕਿ ਨਹੀਂ।
ਜੇ ਉਹ ਰੋਈ ਰੋਈ ਤੇ ਮੈਨੂੰ ਆਵਾਜ਼ ਆ ਜਾਣੀ। ਉਹ ਤੇਰਾ ਮੁੰਡਾ ਵੀ ਸੌਂ ਗਿਆ, ਮੈਂ ਇਹਨੂੰ ਪਾ ਕੇ ਤੇ ਉੱਥੇ ਬਹਿਨੀ ਆ।
ਇਹਨੂੰ ਵੀ ਪਾ ਆ ਤੇ ਮੈਂ ਰੋਟੀ ਤੇ ਚਾਹ ਬਣਾਉਣੀ ਤੁਹਾਡੇ ਵਾਸਤੇ।
ਠੀਕ ਹੈ ਮੰਮੀ ਜੀ।
ਚੱਲ ਚੰਗਾ ਹੋ ਗਿਆ, ਗੁਰਮੀਤ ਨੂੰ ਤੇ ਮਨੀ ਨੂੰ ਆਪੇ ਰਘਬੀਰ ਨੇ ਦੱਸ ਦਿੱਤਾ। ਚਲੋ ਦੱਸਣਾ ਹੀ ਪੈਣਾ ਸੀ, ਇਹ ਕਿਹੜੀ ਗੱਲ ਲੁਕਾਉਣ ਵਾਲੀ ਜਿਹੜੀ ਲੁਕੋ ਕੇ ਅਸੀਂ ਰੱਖਣੀ ਸੀ। ਅੱਜ ਵੀ ਦੱਸਣਾ ਸੀ, ਕੱਲ ਵੀ ਦੱਸਣਾ ਸੀ। ਬਾਕੀ ਇਹ ਆ ਵੀ ਜੇ ਬਾਹਰੋਂ ਪਤਾ ਲੱਗਦਾ ਨਾ, ਉਹਨਾਂ ਦਾ ਜ਼ਿਆਦਾ ਮਨ ਦੁਖੀ ਹੋਣਾ ਸੀ। ਆਪ ਦੱਸ ਦਿੱਤਾ ਵਾ। ਚਲੋ ਉਹਨੇ ਗੱਲ ਨੂੰ, ਮੇਰਾ ਪੁੱਤ ਬੜਾ ਸਿਆਣਾ ਵਾ ਮਨੀ, ਮੇਰਾ ਪੁੱਤ ਬੜਾ ਸਿਆਣਾ, ਉਹਨੇ ਗੱਲ ਨੂੰ ਸਮਝਿਆ ਵਾ ਵੀ ਮੇਰੇ ਭਰਾ ਦਾ ਕੋਈ ਕਸੂਰ ਨਹੀਂ ਆ। ਚਲੋ ਉਹਨੇ ਵੇਖ ਲਾ ਮਾਫੀ ਮੰਗਣ ਡਿਆ, ਉਹ ਵੀ ਨਹੀਂ ਉਹਨੇ ਮੰਗਣ ਦਿੱਤੀ। ਭਰਾ ਵੱਡਾ ਅਪਮਾਨ ਕਰਦਾ ਵਾ।
ਇੰਨਾ ਹੀ ਬੜਾ ਮੈਨੂੰ ਵੀ ਮੇਰੇ ਬੱਚੇ ਵੱਖ ਨਹੀਂ ਹੋਏ। ਲੜਾਈ ਝਗੜਾ ਹੋ ਜਾਂਦਾ, ਵੱਖ ਹੋ ਜਾਂਦੇ, ਫੇਰ ਮੇਰੇ ਢਿੱਡ ਨੂੰ ਦੁੱਖ ਲੱਗਣਾ ਸੀ। ਚਲੋ ਮੈਂ ਇੰਨਾ ਹੀ ਪ੍ਰਮਾਤਮਾ ਗੜੀ ਸ਼ੁਕਰ ਕਰਦੀ ਵੀ ਮੇਰੇ ਬੱਚੇ ਇਕੱਠੇ ਆ, ਇਕੱਠੇ ਰਹੇ। ਦੋਵਾਂ ਜਣਿਆਂ ਨੇ ਇੱਕ ਦੂਜੇ ਨੂੰ ਸਮਝਿਆ ਵਾ ਵੀ ਚਾਹੇ ਕਿੱਦਾਂ ਕਿੱਦਾਂ ਨਹੀਂ।
ਵੀਰ, ਤੁਸੀਂ ਇੰਦਾ ਕਾਹਤੋਂ ਦੁਖੀ ਹੁੰਦੇ ਹੋ? ਗਲਤੀ ਸਾਰੀ ਭਾਬੀ ਦੀ ਆ।
ਮਨੀ, ਦੁਖੀ ਮੈਂ ਕੀ ਹੋਣਾ ਵਾ? ਮੈਂ ਤੇ ਇਹ ਸੋਚ ਸੋਚ ਕੇ ਪਰੇਸ਼ਾਨ ਵਾਂ ਕਿ ਕੱਲ ਨੂੰ ਮੇਰਾ ਪੁੱਤ ਘਰ ਆਊਗਾ, ਚਾਹੇ ਮੈਨੂੰ ਫੋਨ ਲਾ ਕੇ ਪੁੱਛੂਗਾ ਕਿ ਡੈਡੀ ਮੰਮੀ ਨਾਲ ਗੱਲ ਕਰਾ, ਤੇ ਮੈਂ ਕੀ ਦੱਸੂਗਾ ਉਹਨੂੰ ਕਿ ਉਹਨੇ ਆਪਣੇ ਘਰ ਤੇ ਹੀ ਡਾਕਾ ਮਾਰਿਆ ਵਾ? ਉਹ ਕੀ ਸੋਚੂਗਾ ਆਪਣੀ ਮਾਂ ਬਾਰੇ, ਮੇਰੇ ਬਾਰੇ ਕੀ ਸੋਚੂਗਾ ਉਹ?
ਚੱਲ ਵੀਰ, ਕੋਈ ਗੱਲ ਨਹੀਂ, ਜਿੱਦਾਂ ਆਪਾਂ ਸਾਰਿਆਂ ਨੇ ਮਨ ਸਮਝਾ ਲਿਆ ਨਾ, ਇਦਾਂ ਉਹਨੂੰ ਵੀ ਸਮਝਾ ਦਾਂਗੇ ਵੀ ਗਲਤੀ ਸਾਰੀ ਤੇਰੀ ਮਾਂ ਦੀ ਆ, ਪਿਓ ਤੇ ਵਿਚਾਰਾ ਭਲਾ ਮਾਨਸੀ ਰਿਹਾ ਸਾਰੀ ਜ਼ਿੰਦਗੀ।
ਉਹ ਮਨੀ, ਅਸੀਂ ਇਸ ਗੱਲ ਨੂੰ ਮੰਨਦੇ ਆ, ਉਹ ਵਿਚਾਰਾ ਬਾਹਰ ਵਾ, ਸ਼ੁਰੂ ਦਾ ਮਾਂ ਨਾਲ ਲਗਾ ਸੀ ਉਹਦਾ, ਉਹਨੇ ਸਾਡੀ ਗੱਲ ਮੰਨਣੀ ਆ? ਕੀ ਪਤਾ ਉਹਦੇ ਮਨ 'ਚ ਕੀ ਖਿਆਲ ਉਹਨੇ, ਕੀ ਨਹੀਂ ਉਹਨੇ, ਤੇ ਉਹਨੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਮੰਨਦੇ ਆ ਭਾਜੀ, ਤੁਹਾਡੀ ਗੱਲ ਨੂੰ ਸਮਝਦੇ ਆ, ਪਰ ਤੁਸੀਂ ਇਹ ਸੋਚ ਸੋਚ ਦੁਖੀ ਨਾ ਹੋਵੋ। ਹੁਣ ਰੱਬ ਨੇ ਹੀ ਮੱਤ ਪੁੱਠੀ ਪਾਤੀ ਤੇ ਆਹ ਕੰਮ ਬਣ ਗਿਆ। ਕੋਈ ਨਹੀਂ, ਹੁਣ ਬੱਚਾ ਵਾ, ਸਮਝਾਉਣਾ ਤੇ ਆਪਾਂ ਨੂੰ ਪੈਣਾ ਹੀ ਆ, ਪਰ ਤੁਸੀਂ ਦੁਖੀ ਨਾ, ਤੁਹਾਡੇ ਵੱਲ ਵੇਖ ਕੇ ਸਾਨੂੰ ਫੇਰ ਬਹੁਤ ਦੁੱਖ ਲੱਗਦਾ।
ਚਲੋ ਤੁਸੀਂ ਬਹੋ, ਮੈਂ ਮਾੜਾ ਜਿਹਾ ਬਾਹਰੋਂ ਹੋ ਕੇ ਆਉਣਾ ਵਾ।
ਰਘਬੀਰ, ਪੁੱਤ ਚਾਹ ਤੇ ਪੀ ਜਾ। ਵੇਖਾਂ ਕਿੰਨਾ ਪਰੇਸ਼ਾਨ ਵਾ, ਇਹਨੇ ਬੁੱਢੀ ਨੇ ਸਾਰਿਆਂ ਨੂੰ ਵਕਤ ਚ ਪਾਇਆ ਵਾ।
ਵੀਰ ਨਾ ਵਿਚਾਰਾ ਬਹੁਤ ਦੁਖੀ ਆ। ਇੱਥੇ ਵਿਚਾਰਾ ਰੋਣ ਰੋਣ ਕਰਦਿਆ ਸੀ ਇੱਕ ਹਿਸਾਬ ਨਾਲ, ਤੇ ਵਿਚਾਰੇ ਦੇ ਅੱਥਰੂ ਡਿੱਗਣ ਵਾਲੇ ਹੀ ਬਿਲਕੁਲ ਕਤੇ, ਉੱਠ ਕੇ ਹਾਰ ਕੇ ਬਾਹਰ ਹੀ ਚਲੇ ਗਿਆ।
ਮੈਂ ਆ ਵੇਖੋ ਵੇਖਣ ਡਈ, ਮੰਮੀ ਨੇ ਬੁਲਾਇਆ ਤਾਂ ਵੀ ਨਹੀਂ ਬੋਲੇ। ਸੱਚੀ ਬੜਾ ਭਾਜੀ ਦਾ ਦੁੱਖ ਲੱਗਣ ਡਿਆ ਮਨੀ, ਮੇਥੋਂ ਤੇ ਬਰਦਾਸ਼ਤ ਨਹੀਂ ਹੋਣ ਡਿਆ ਦੁੱਖ ਇਹਨਾਂ ਦਾ ਵਿਚਾਰਿਆਂ ਦਾ।
ਗੱਲ ਸਹੀ ਆ, ਜਦੋਂ ਆਪਣਾ ਕੋਈ ਧੋਖਾ ਕਰਦਾ ਹੈ ਨਾ, ਬੰਦੇ ਦਾ ਅੰਦਰ ਵਲੋਂਦਰੇ ਜਾਂਦਾ ਬਿਲਕੁਲ ਕਤੇ। ਉਹਨੂੰ ਵਿਚਾਰੇ ਨੂੰ ਨਾ ਗੱਲ ਆਉਂਦੀ ਆ ਤੇ ਨਾ ਵਿਚਾਰਾ ਹੱਸ ਸਕਦਾ, ਨਾ ਖੇਡ ਸਕਦਾ, ਕੋਈ ਗੱਲ ਵੀ ਨਹੀਂ ਕਰ ਸਕਦਾ ਕਿਸੇ ਤਰੀਕੇ ਦੇ।
ਤੁਸੀਂ ਹੱਸਣ ਖੇਡਣ ਦੀ ਗੱਲ ਕਰਦੇ ਆ, ਮੈਨੂੰ ਤੇ ਉਹਨਾਂ ਵੱਲ ਵੇਖ ਵੇਖ ਕੇ ਹੋਣ ਡਿਆ ਕਿਤੇ ਉਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚ ਜੇ, ਜੋ ਉਹਨਾਂ ਦੀ ਹਾਲਤ ਬਣੀ ਪਈ ਆ।
ਗੱਲ ਤੇ ਮੈਨੂੰ ਵੀ ਇਹੋ ਲੱਗਦੀ ਆ, ਕੱਲ ਨੂੰ ਗੁਰਮੀਤ ਅਗਰ ਮੇਰਾ ਭਤੀਜਾ ਘਰੇ ਆਊਗਾ ਤਾਂ ਉਹਨੂੰ ਮੈਂ ਕੀ ਜਵਾਬ ਦਊਂਗਾ ਹੈ? ਤੇ ਵੀਰ ਜਿੱਦਾਂ ਦੀ ਵੀਰ ਦੀ ਹਾਲਤ ਹੈਗੀ ਆ, ਇਹ ਮੈਂ ਨਾ ਡਿਪਰੈਸ਼ਨ 'ਚ ਚੱਲ ਜੇ ਕਿਤੇ।
ਹਾਂ ਮਨੀ, ਵੇਖੋ ਮਾਂ ਤੇ ਪਿਓ ਦੋਨਾਂ ਦੀ ਲੋੜ ਹੁੰਦੀ ਬੱਚੇ ਨੂੰ, ਤੇ ਜੇ ਮਾਂ ਗਈ ਆ ਤੇ ਪਿਓ ਤੇ ਕੋਲ ਹੋਣਾ ਚਾਹੀਦਾ ਨਾ ਹੋਸ਼ ਹਵਾਸ਼ ਦੇ ਵਿੱਚ, ਤੇ ਉਹਨਾਂ ਦਾ ਤੇ ਹਾਲ ਹੀ ਮਾੜਾ ਹੋਇਆ ਪਿਆ।
ਬਿਲਕੁਲ, ਆਪਾਂ ਇਹ ਗਲਤੀ ਆਪਾਂ ਸੁਧਾਰ ਸਕਦੇ ਆ।
ਸੁਧਾਰ ਸਕਦੇ? ਕੀ ਮਤਲਬ ਤੁਹਾਡਾ?
ਗੱਲ ਪਤਾ ਕੀ ਆ, ਹੁਣ ਜਿੱਦਾਂ ਤੇਰੇ ਕੋਲੋਂ ਰਾਜਾ ਵਿਛੜਿਆ ਸੀ ਤੇ ਤੈਨੂੰ ਕਿੰਨਾ ਦੁੱਖ ਲੱਗਦਾ ਸੀ, ਤੇ ਉਹ ਵੀ ਦੁਖੀ ਸੀ, ਤੇ ਤੇਰੇ ਕੋਲ ਤੇ ਮੈਂ ਸੀ ਤੇ ਤੈਨੂੰ ਸੰਭਾਲੀ ਜਾਂਦਾ ਸੀ, ਤੇ ਉਹਦੇ ਵਿਚਾਰੇ ਕੋਲ ਤਾਂ ਕੋਈ ਵੀ ਨਹੀਂ ਹੈਗਾ। ਤੇ ਆਪਾਂ ਇਦਾਂ ਨਾ ਕਰੀਏ, ਆਪਾਂ ਭਾਬੀ ਦੀ ਕੰਪਲੇਂਟ ਵਾਪਸ ਲੈ ਲਈਏ।
ਇਦਾਂ ਕਿੱਦਾਂ ਹੋ ਸਕਦਾ? ਤੁਸੀਂ ਸੋਚਿਆ ਕਿੱਦਾਂ? ਜਿੱਦਾਂ ਉਹ ਅੱਗੇ ਉਹਨਾਂ ਦੇ ਢਿੱਡ 'ਚ ਇੰਨਾ ਜ਼ਹਿਰ ਸੀ, ਉਦੋਂ ਤੇ ਦੁੱਗਣਾ ਜ਼ਹਿਰ ਹੋ ਗਿਆ ਉਹਨਾਂ ਦੇ ਢਿੱਡ 'ਚ। ਆਪਣੇ ਬੱਚਿਆਂ ਨੂੰ ਹੋਰ ਖਤਰਾ ਵੱਧ ਜਾਣਾ ਉਹਨਾਂ ਦੇ ਕੋਲੋਂ। ਤੁਸੀਂ ਇਹ ਸੋਚ ਵੀ ਕਿੱਦਾਂ ਲਿਆ ਵਾ?
ਗੁਰਮੀਤ, ਜੇ ਭਾਬੀ ਨੇ ਮਾੜੇ ਕਰਮ ਕੀਤੇ ਆ ਨਾ, ਤੇ ਉਹਦਾ ਨਤੀਜਾ ਉਹ ਭੁਗਤਣ ਦਾ ਹੀ ਆ। ਪਰ ਮੈਂ ਇੰਨਾ ਪੱਥਰ ਦਿਲ ਨਹੀਂ ਆ ਵੀ ਮੈਂ ਉਹਦੇ ਵਾਸਤੇ ਉਹਦੀ ਗਲਤੀ ਮਾਫ ਹੀ ਨਹੀਂ ਕਰ ਸਕਦਾ ਕੋਈ ਵੀ ਉਹਦੀ। ਮੈਂ ਤਾਂ ਨਾ ਇੱਕ ਵਾਰੀ ਉਹਦੀ ਗਲਤੀ ਮਾਫ ਕਰਕੇ 2-3 ਮਹੀਨੇ ਉਹਨੂੰ ਰੱਖ ਲਈਏ ਤੇ ਸਜ਼ਾ ਦੇ ਲਈਏ ਜਿਹੜੀ ਦੇਣੀ ਆ ਉਹਨਾਂ ਨੇ, ਤੇ ਬਾਅਦ ਚ ਮੁੜ ਕੇ ਉਹਦੀ ਕੰਪਲੇਂਟ ਵਾਪਸ ਕਰਕੇ ਆਪਾਂ ਲੈ ਆਈਏ ਉਹਨੂੰ। ਮੇਰੇ ਭਰਾ ਦਾ ਵੀ ਘਰ ਵਸਦਾ ਹੋ ਜਾਊਗਾ ਤੇ ਭਤੀਏ ਨੂੰ ਵਿਚਾਰੇ ਨੂੰ ਕੁਝ ਨਾ ਪਤਾ ਲੱਗੂਗਾ। ਉਹ ਵਿਚਾਰਾ ਕੀ ਸੋਚੂਗਾ ਵੀ ਮੇਰੀ ਮਾਂ ਕੀ ਕਰਦੀ ਰਹੀ ਹੈ ਘਰ ਦੇ ਵਿੱਚ।
ਨਹੀਂ, ਮੈਂ ਤੁਹਾਡੀ ਗੱਲ ਨਾਲ ਇਹ ਤੇ ਸਹਿਮਤ ਹਾਂ ਵੀ ਚਲੋ ਬੱਚੇ ਦਾ ਦੁੱਖ ਵੇਖਿਆ ਨਹੀਂ ਜਾਂਦਾ। ਬਾਕੀ ਤੁਸੀਂ ਆਪ ਸਿਆਣੇ ਹੋ, ਮੰਮੀ ਨਾਲ ਸਲਾਹ ਕਰ ਲਿਓ ਇੱਕ ਵਾਰੀ। ਮੈਂ ਤੇ ਕੁਝ ਕਹਿ ਨਹੀਂ ਸਕਦੀ ਤੁਹਾਨੂੰ ਹੁਣ।
ਮੰਮੀ ਨਾਲ ਹੀ ਸਲਾਹ ਕਰਨੀ ਪੈਣੀ ਆ, ਵੀਰ ਨੇ ਨਹੀਂ ਮੰਨਣਾ ਬਿਲਕੁਲ ਕਤਈ। ਵੀਰ ਨੇ
ਨਹੀਂ, ਉਹਨਾਂ ਦਾ ਮੈਨੂੰ ਪਤਾ ਹੈ, ਉਹ ਨਹੀਂ ਮੰਨ ਸਕਦੇ।
ਹਾਂ, ਉਹਨਾਂ ਨੇ ਕਹਿਣਾ ਵੀ ਨਾ ਨਾ, ਜਿਹੜੀ ਗੱਲ ਮੈਂ ਕਹਿਤੀ ਉਹ ਪੱਥਰ ਤੇ ਲਕੀਰ ਵਾ।
ਮੰਨਣਗੇ ਵੀ ਮਨੀ ਕਿੱਦਾਂ? ਉਹਨਾਂ ਦਾ ਗੁੱਸਾ ਵੀ ਤੇ ਜਾਇਜ਼ ਆ ਨਾ। ਇੱਕ ਜਨਾਨੀ ਹੁੰਦੀ ਆ, ਜਿਹੜਾ ਬੰਦਾ ਅੱਖਾਂ ਬੰਦ ਕਰਕੇ ਜਨਾਨੀ ਤੇ ਵਿਸ਼ਵਾਸ ਕਰਦਾ ਤੇ ਜਨਾਨੀ ਬੰਦੇ ਤੇ ਵਿਸ਼ਵਾਸ ਕਰਦੀ ਆ। ਤੇ ਆਪਣੀ ਜਨਾਨੀ ਹੋ ਕੇ ਉਹਨਾਂ ਨੂੰ ਸਾਡੇ ਧੋਖੇ ਦਾ ਜਿਹੜਾ ਹੈਗਾ ਵਾ, ਉਹ ਦੁੱਖ ਹੈਗਾ ਹੀ ਹੈਗਾ। ਯਾਰ, ਉਹਨਾਂ ਦੇ ਨਾਲ ਵੀ ਖਿਲਵਾੜ ਹੋਇਆ ਵਾ।
ਗੱਲ ਤੇ ਉਹੀ ਆਉਂਦੀ ਆ ਨਾ।
ਹਾਂਜੀ, ਉਹਨਾਂ ਦੇ ਵਿਸ਼ਵਾਸ ਦੇ ਨਾਲ ਵੀ ਧੋਖਾ ਹੋਇਆ, ਉਹਨਾਂ ਨਾਲ ਵਿਸ਼ਵਾਸਘਾਤ ਹੋਇਆ। ਜਨਾਨੀ ਦਾ ਤੇ ਬੰਦੇ ਦਾ ਇੱਕ ਪੜਦਾ ਹੁੰਦਾ ਹੈ। ਉਹਨਾਂ ਨੇ ਬਹੁਤ ਗਲਤ ਕੀਤਾ ਹੈ। ਭਾਜੀ ਆਪਣੇ ਥਾਂ ਤੇ ਬਹੁਤ ਸੱਚੇ ਆ ਜੇ ਆਪਾਂ ਕਹੀਏ ਨਾ, ਤੇ ਉਹਨਾਂ ਨੂੰ ਦੁੱਖ ਦੋਵਾਂ ਧਿਰਾਂ ਦਾ ਮਾਰਨ ਡਿਆ ਕਿ ਮੈਂ ਜਨਾਨੀ ਨੂੰ ਬੰਦਾ ਕਿੱਦਾਂ ਚਾਹੁੰਦਾ ਹਨਾ, ਕਿ ਮੈਂ ਉਹਦੇ ਨਾਲ ਕਿੰਨਾ ਸਾਥ ਦਿੰਦਾ ਔਖੇ ਸੌਖੇ ਟਾਈਮ ਤੇ, ਤੇ ਜਨਾਨੀ ਮੇਰੀ ਨੇ ਮੇਰੇ ਤੋਂ ਚੋਰੀ ਆਹ ਕੁਛ ਕਰਤਾ ਮੇਰੇ ਪਰਿਵਾਰ ਦੇ ਨਾਲ।
ਮੈਂ ਉਹੀ ਸੋਚਣ ਡਿਆ ਵਾਂ ਵੀ ਭਾਬੀ ਦਾ ਚਲੋ ਜੋ ਉਹਨਾਂ ਨੇ ਕਰਤਾ ਉਹਨਾਂ ਨੂੰ ਸਜ਼ਾ ਮਿਲ ਗਈ ਉਹਦੀ ਗੱਲ ਦੀ, ਪਰ ਵੀਰ ਦੇ ਮੂੰਹ ਵੱਲ ਮੇਰੇ ਕੋਲ ਨਹੀਂ ਵੇਖਿਆ ਜਾਂਦਾ। ਮੈਂ ਵੀਰ ਦਾ ਦੁੱਖ ਨਹੀਂ ਵੇਖ ਸਕਦਾ। ਵੀਰ ਨੇ ਆਪਣੀ ਬੜੀ ਮਦਦ ਕੀਤੀ ਸੀ ਹੈਨਾ, ਇੱਕ ਹਿਸਾਬ ਨਾਲ ਆਪਣੇ ਵਾਸਤੇ ਰੱਬ ਬਣ ਕੇ ਆਇਆ ਸੀ।
ਮੈਨੂੰ ਲੱਗਦਾ ਮੈਂ ਫਿਕਰ 'ਚ ਹੀ ਅੱਧੀ ਹੋ ਜਾਣਾ। ਮੰਮੀ ਦੇ ਇੰਨੇ ਤਰਲੇ ਪਾਏ ਆ ਨਾ ਮੈਂ ਵੀ ਮੈਨੂੰ ਜਾ ਲੈਣ ਦੋ, ਜਾ ਲੈਣ ਦੋ, ਪਰ ਜਾਣ ਹੀ ਨਹੀਂ ਦਿੰਦੇ, ਆਪਣੀ ਮਰਜ਼ੀ ਕਰਦੇ। ਜੇ ਮੈਂ ਵੀਰ ਉਹਨਾਂ ਨੂੰ ਇੰਨੇ ਫੋਨ ਲਾਏ, ਉਹਨਾਂ ਚੋਂ ਵੀ ਕਿਸੇ ਨੇ ਨਹੀਂ ਚੁੱਕਿਆ। ਪਤਾ ਨਹੀਂ ਉੱਥੇ ਕੀ ਬਣ ਡਿਆ ਕੀ ਨਹੀਂ, ਗੱਲ ਹੀ ਨਹੀਂ ਹੋਣ ਡਈ ਮੇਰੇ ਨਾਲ ਤੇ। ਸਾਬੀ ਨੂੰ ਵੀ ਫੋਨ ਲਾ ਕੇ ਕੀ ਦੱਸਾਂ ਮੈਂ, ਉਹ ਵੀ ਆਫਿਸ 'ਚ ਆਪਣਾ ਕੰਮ ਕਰਨ ਡਏ ਹੋਣੇ। ਮੈਂ ਤੇ ਚੱਲ ਜਿਹੜੀ ਹੈਗੀ ਹੈਗੀ ਟੈਨਸ਼ਨ 'ਚ, ਉਹਨਾਂ ਨੂੰ ਐਵੇਂ ਨਾਲ ਟੈਨਸ਼ਨ 'ਚ ਪਾਵਾਂ। ਘਰ ਆਉਣਗੇ ਨਾ ਅੱਜ, ਫਿਰ ਸਾਰੀ ਗੱਲ ਉਹਨਾਂ ਨਾਲ ਕਰਨੀ ਆ, ਹੁਣ ਨੀ ਉਹਨਾਂ ਕੋਲੋਂ ਗੱਲ ਲੁਕਾਉਣੀ ਮੈਂ।
ਫੋਨ ਵੱਲ ਹੀ ਵੇਖੀ ਜਾਂਦੀ, ਆ ਹੀ ਜਾਏ ਕਿਸੇ ਦਾ, ਮੈਨੂੰ ਕੁਛ ਪਤਾ ਹੀ ਲੱਗ ਜੇ। ਇੱਦਾਂ ਕਰਦੀ ਆ ਸੱਚ, ਭਾਬੀ ਦੀ ਮੰਮੀ ਦਾ ਜੋ ਨੰਬਰ ਹੈਗਾ ਵਾ ਮੇਰੇ ਕੋਲ, ਭਾਬੀ ਦੀ ਮੰਮੀ ਨੂੰ ਪੁੱਛਦੀ, ਉਹਨਾਂ ਨੂੰ ਤਾਂ ਸਾਰਾ ਕੁਝ ਪਤਾ ਹੀ ਹੋਣਾ, ਆਪੇ ਦੱਸਣਗੇ ਮੈਨੂੰ ਕਿ ਉੱਥੇ ਠੀਕ ਠਾਕ ਆ ਸਾਰਾ ਕੁਝ। ਨਹੀਂ ਤੇ ਉਹਨਾਂ ਨੂੰ ਕਹੂੰਗੀ ਕਿ ਮਾਸੀ ਜੀ ਤੁਸੀਂ ਜਾਓ ਘਰ, ਸਾਰਾ ਕੁਝ ਪਤਾ ਕਰੋ ਤੇ ਮੈਨੂੰ ਫੋਨ ਕਰਕੇ ਦੱਸੋ, ਨਾਲੇ ਮੇਰੀ ਉਹਨਾਂ ਨਾਲ ਗੱਲ ਕਰਾਓ। ਮਾਸੀ ਨੂੰ ਹੀ ਲਾਉਂਦੀ ਆ ਫੋਨ। ਨੰਬਰ ਹੀ ਉਹਨਾਂ ਦਾ, ਆਹੀ ਨੰਬਰ ਆ। ਬਸ ਮਾਸੀ ਜੀ ਹੁਣ ਫੋਨ ਚੁੱਕ ਲੈਣ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਸੁੱਖ, ਤੂੰ ਬੋਲਣ ਡਈ ਆ?
ਹਾਂਜੀ ਹਾਂਜੀ, ਹੋਰ ਸੁਣਾਓ ਮਾਸੀ ਜੀ, ਠੀਕ ਠਾਕ ਜੀ?
ਹਾਂ, ਠੀਕ ਠਾਕ ਆ, ਸਭ ਠੀਕ ਠਾਕ ਵਾ ਨਾ?
ਹਾਂਜੀ ਹਾਂਜੀ।
ਸੁੱਖ, ਤੇਰੀ ਆਵਾਜ਼ ਬਹੁਤ ਭਾਰੀ ਭਾਰੀ ਜਿਹੀ ਆਉਂਦੀ, ਕੀ ਗੱਲ ਵਾ ਸੁੱਖ ਵਾ?
ਮਾਸੀ ਜੀ ਆਵਾਜ਼ ਤੇ ਆਪੇ ਭਾਰੀ ਹੋਣੀ।
ਕੀ ਹੋਇਆ ਸੁੱਖ?
ਜਦੋਂ ਮੇਰੇ ਵੀਰ ਦੇ ਘਰ ਏਡਾ ਵੱਡਾ ਕਹਿਰ ਹੋਇਆ ਤੇ।
ਹੈਂ? ਕਿਹੜਾ ਵਾਹਿਗੁਰੂ?
ਤੁਹਾਨੂੰ ਨਹੀਂ ਪਤਾ?
ਨਾ ਨਾ, ਸਾਨੂੰ ਤੇ ਸੁੱਖ ਕੋਈ ਗੱਲ ਦਾ ਨਹੀਂ ਪਤਾ, ਨਾ ਕਿਸੇ ਨੇ ਗੱਲ ਹੀ ਕੀਤੀ ਮੇਰੇ ਨਾਲ।
ਮੈਨੂੰ ਵੀ ਨਹੀਂ ਦੱਸਿਆ ਕਿਸੇ ਨੇ ਮਾਸੀ ਜੀ, ਮੈਨੂੰ ਵੀ ਚਾਚੀ ਨੇ ਫੋਨ ਲਾ ਕੇ ਦੱਸਿਆ, ਮਨੀ ਵੀਰ ਦਾ ਕੋਈ ਕਾਕਾ ਚੁੱਕ ਕੇ ਲੈ ਗਿਆ ਵਾ।
ਹੈਂ?
ਹਾਂਜੀ।
ਕਦੋਂ?
ਕਿੰਨੇ ਦਿਨਾਂ ਦੀ ਗੱਲ ਵਾ।
ਲੈ, ਨੇ ਵੀ ਨੀ ਗੱਲ ਕੀਤੀ, ਨਾ ਕੋਈ ਫੋਨ ਹੀ ਲਾਉਂਦੀ ਉਹ।
ਮੈਨੂੰ ਹੁਣ ਕੀ ਪਤਾ। ਮੈਨੂੰ ਕੀ ਪਤਾ ਤੁਹਾਡੇ ਨਾਲ ਭਾਬੀ ਨੇ ਕਿਉਂ ਨਹੀਂ ਦੱਸਿਆ, ਮੈਨੂੰ ਕਿਹੜਾ ਦੱਸਿਆ, ਮੈਨੂੰ ਵੀ ਚਾਚੀ ਨਾ ਫੋਨ ਕਰਦੀ, ਮੈਨੂੰ ਤੇ ਆਪ ਨਹੀਂ ਮਾਸੀ ਜੀ ਪਤਾ ਲੱਗਣਾ।
ਲੈ ਸੁੱਖ, ਗੁਰਮੀਤ ਨੇ ਤੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ, ਮੇਰੇ ਨਾਲ ਤਾਂ ਅੱਗੇ ਵੀ ਨੀ ਦੁੱਖ ਸੁੱਖ ਫੋਲਦੀ, ਆਪਣੇ ਘਰ ਕੋਈ ਵੀ ਗੱਲਬਾਤ ਹੋਏ ਕਦੇ ਉਹਨੇ ਇਹੋ ਜਿਹੀ ਗੱਲ ਮੇਰੇ ਨਾਲ ਕੀਤੀ ਨਹੀਂ ਆ।
ਮਾਸੀ ਜੀ ਤੁਸੀਂ ਹੁਣ ਏਦਾਂ ਕਰੋ ਹਾਂ, ਪਿੰਡ ਜਾਓ, ਪਤਾ ਕਰੋ ਜਾ ਕੇ ਤੇ ਮੈਨੂੰ ਵੀ ਉਹਨਾਂ ਦੀ ਸੁੱਖ ਸਾਂਦ ਦੀ ਖਬਰ ਦਿਓ ਜਾ ਕੇ।
ਕੋਈ ਨੀ ਸੁੱਖ, ਮੈਂ ਹੁਣੇ ਹੀ ਜਾਨੀ ਆ, ਮੈਨੂੰ ਚੈਨ ਆਉਣਾ, ਮੇਰੀ ਤੇ ਘੜੀ ਨਹੀਂ ਲੰਘਣੀ, ਮੈਂ ਤਾਂ ਹੁਣੇ ਚੱਲ ਜਾਨੀ ਆ। ਪੁੱਤ ਚੱਲ ਕੋਈ ਗੱਲ ਨੀ, ਤੂੰ ਰੋ ਨਾ, ਮੈਂ ਜਾ ਕੇ ਸਾਰੀ ਖਬਰ ਤੈਨੂੰ ਦੇਨੀ ਆ।
ਠੀਕ ਆ ਮਾਸੀ ਜੀ, ਚਲੋ ਮੈਂ ਫੋਨ ਰੱਖਦੀ, ਮੇਰੀ ਸੱਸ ਹੈਗੀ, ਉਹਨੇ ਤੇ ਮੇਰੇ ਦੁਆਲੇ ਹੋ ਜਾਣਾ, ਇਹ ਨਾ ਹੋਵੇ ਮੇਰਾ ਫੋਨ ਹੀ ਭੰਨ ਦਿਓ ਫੇਰ।
ਹੈਂ, ਸੱਸ ਤੇਰੀ ਏਡੀ ਜ਼ਾਲਮ ਵਾ, ਇੰਨੀ ਕਪੱਤੀ ਆ, ਤੇਰੇ ਨਾਲ ਲਾ ਕੇ ਨੀ ਖਾਂਦੀ।
ਕੋਈ ਨੀ ਮਾਸੀ ਜੀ, ਜੋ ਵੀ ਹੈ ਰਹਿਣ ਦੋ, ਕੋਈ ਗੱਲ ਨੀ, ਮੈਂ ਤੇ ਆਪ ਵਿਆਹ ਕਰਾ ਕੇ ਫਸ ਗਈ। ਕਿਤੇ ਮੁੜ ਕੇ ਤੁਹਾਨੂੰ ਮਿਲੂੰਗੀ ਤੇ ਦੁੱਖ ਸੁੱਖ ਸੁਣਾਉਂਗੀ ਫਿਰ ਤੁਹਾਨੂੰ ਸਾਰਾ ਹੀ। ਚਲੋ ਠੀਕ ਆ।
ਹਾਂ, ਚੱਲ ਫਿਰ ਮੇਰੀ ਧੀ।
ਹਾਂ, ਜਾਇਓ ਮਾਸੀ ਜੀ ਜ਼ਰੂਰ ਉੱਧਰ।
ਨਹੀਂ, ਮੈਂ ਹੁਣੇ ਹੀ ਜਾਂਦੀ ਆ, ਮੈਂ ਤਾਂ ਘੜੀ ਨਹੀਂ ਤੇ ਟਿਕਣਾ ਪੁੱਤ।
ਠੀਕ ਆ ਮਾਸੀ ਜੀ।
ਚੰਗਾ।
ਜਦੋਂ ਦਾ ਸੁੱਖ ਨੇ ਫੋਨ ਲਾਇਆ ਨਾ, ਮੇਰੇ ਤੇ ਪੈਰਾਂ ਤੋਂ ਜ਼ਮੀਨ ਹੀ ਨਿਕਲ ਗਈ। ਮਹਾਰਾਜ ਸੁੱਖ ਹੋਵੇ ਸਹੀ, ਮੇਰੀ ਤੇ ਧੀ ਦੀ ਰੱਬ ਨੇ ਮਸਾਂ ਹੀ ਸੁਣੀ ਸੀ। ਰੱਬਾ ਸੁੱਖ ਸ਼ਾਂਤੀ ਹੋਵੇ ਮਹਾਰਾਜ, ਧੀ ਮੇਰੀ ਦੀ ਤੇ ਮਸਾਂ ਹੀ ਸੁਣੀ ਸੀ। ਬਾਬਾ ਤੂੰ ਹੀ ਮਿਹਰ ਰੱਖੀਂ।
ਇੰਨਾ ਕਮਜ਼ੋਰ ਨਾ ਆਪਣੇ ਆਪ ਨੂੰ ਮੈਂ ਕਦੀ ਨਹੀਂ ਸਮਝਿਆ ਅੱਜ ਤੋਂ ਪਹਿਲਾਂ। ਜੇ ਮੇਰਾ ਪੁੱਤ ਨਾ ਮੇਰੀ ਜੀਣ ਦੀ ਵਜ੍ਹਾ ਹੁੰਦੀ ਤੇ ਜੀ ਤੇ ਕਰਦਾ ਕਿਤੇ ਖੂਹ ਖਾਤੇ ਛਾਲ ਮਾਰ ਕੇ ਮਰ ਜਾ। ਬਾਹਰ ਨਿਕਲੂੰਗਾ, ਲੋਕਾਂ ਸੌ ਸੌ ਗੱਲਾਂ ਕਰਨੀਆਂ ਕਿ ਇਹਦੀ ਘਰ ਦੀ ਨੇ ਆਹ ਕੰਮ ਕੀਤਾ। ਉਹ ਲੋਕੀ ਤੇ ਕੋਈ ਸੱਤ ਬਗਾਨੇ ਦਾ ਘਰ ਵੀ ਉਹਦੇ ਛੱਡ ਦਿੰਦੀਆਂ ਵਾ। ਇਹਦੀ ਘਰ ਦੀ ਨੇ ਆਪਣੇ ਘਰ ਹੀ ਡਾਕਾ ਮਾਰਤਾ, ਆਪਣੇ ਭਰਾ ਦਾ ਘਰ ਉਜਾੜਤਾ ਉਹਨੇ। ਕੀ ਕਰਾਂ ਤੇ ਕੀ ਨਾ ਕਰਾਂ, ਕੁਛ ਸਮਝ ਨਹੀਂ ਆਉਂਦੀ। ਕਈ ਜਨਾਨੀਆਂ ਤੇ ਨਾ ਘਰ ਨੂੰ ਸਵਰਗ ਬਣਾ ਦਿੰਦੀਆਂ ਵਾ, ਪਰ ਜਿਹੜੀਆਂ ਬਲਜੀਤ ਵਰਗੀਆਂ ਹੁੰਦੀਆਂ ਨਾ, ਇਹ ਤੇ ਘਰ ਨੂੰ ਨਰਕ ਹੀ ਬਣਾ ਕੇ ਰੱਖ ਦਿੰਦੀਆਂ ਵਾ। ਕਿਤੇ ਮਾਸਾ ਨਹੀਂ ਸੋਚਿਆ ਉਹਨੇ, ਨਾ ਆਪਣੇ ਬਾਰੇ ਨਾ ਮੇਰੇ ਬਾਰੇ। ਉਹ ਜੇ ਮੇਰੇ ਬਾਰੇ ਨਹੀਂ ਸੋਚਣਾ, ਘੱਟ ਤੋਂ ਘੱਟ ਆਪਣੇ ਪੁੱਤ ਬਾਰੇ ਤੇ ਸੋਚ ਲੈਂਦੀ। ਉਹ ਵਿਚਾਰਾ ਕੀ ਕਰੂਗਾ, ਕਿਹਨੂੰ ਮਾਂ ਮਾਂ ਕਹਿ ਕੇ ਬੁਲਾਊਗਾ ਹੁਣ?
ਵਾਹਿਗੁਰੂ।
ਹੈਂ ਮਾਸੀ ਜੀ, ਇਹ ਬੜੇ ਤੇਜ਼ ਤੇਜ਼ ਆਉਂਦੇ ਆ।
ਹਾਏ ਰੱਬਾ। ਰਘਬੀਰ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਕੀ ਗੱਲ ਹੋ ਗਈ? ਬੜੇ ਕਾਹਲੇ ਕਾਹਲੇ ਹੁੰਦੇ, ਸੁੱਖ ਸਾਂਦ ਵਾ?
ਸੁੱਖ ਸਾਂਦ ਵਾ, ਤੂੰ ਦੱਸ, ਠੀਕ ਠਾਕ ਸਭ ਘਰੇ?
ਹਾਂਜੀ, ਸਭ ਕੁਝ ਠੀਕ ਠਾਕ, ਵਧੀਆ।
ਨਹੀਂ ਪੁੱਤ, ਤੇਰਾ ਚਿਹਰਾ ਵੇਖ ਕੇ ਮੈਨੂੰ ਠੀਕ ਨਹੀਂ ਲੱਗਣ ਡਿਆ, ਮੈਨੂੰ ਲੱਗਦੀ ਸੁੱਖ ਸ਼ਾਂਤੀ ਨਹੀਂ ਆ।
ਉਹ ਨਹੀਂ ਨਹੀਂ ਮਾਸੀ ਜੀ, ਸਭ ਕੁਝ ਠੀਕ ਠਾਕ ਵਾ, ਕੋਈ ਗੱਲ ਨਹੀਂ ਗੀ ਘਬਰਾਉਣ ਵਾਲੀ।
ਨਹੀਂ, ਮੈਨੂੰ ਸੁੱਖ ਨੇ ਬਹੁਤ ਮਾੜੀ ਖਬਰ ਦਿੱਤੀ। ਮੈਨੂੰ ਦੱਸ, ਗੁਰਮੀਤ ਤੇ ਬੱਚੇ ਕਿੱਥੇ ਆ?
ਮਾਸੀ ਜੀ, ਗੁਰਮੀਤ ਮਣੀ ਸਾਰੇ ਅੰਦਰ, ਨਿਆਣੇ ਵੀ ਅੰਦਰ ਆ। ਅਸੀਂ ਤੇ ਸੁੱਖ ਨਾਲ ਕੋਈ ਗੱਲਬਾਤ ਨਹੀਂ ਕੀਤੀ। ਕੀ ਕਹਿ ਤਾ ਤੁਹਾਨੂੰ ਸੁੱਖ ਨੇ?
ਸੁੱਖ ਨੇ ਦੱਸਿਆ ਵਾ ਕਿ ਆਹ ਗੱਲ, ਤੇ ਪੁੱਤ ਮੈਨੂੰ ਲੱਗਦਾ ਕੁਛ ਠੀਕ ਨਹੀਂ ਆ, ਮੈਨੂੰ ਕੁਛ ਸੁੱਝਦੀ ਔੜਦੀ ਨਹੀਂ ਓ।
ਉਹ ਨਹੀਂ ਮਾਸੀ ਜੀ, ਅਸੀਂ ਤੇ ਕਿਸੇ ਨਾਲ ਨਾ ਕੋਈ ਸੁੱਖ ਨਾਲ ਗੱਲਬਾਤ ਕੀਤੀ, ਸੁੱਖ ਨੂੰ ਕਿੱਥੋਂ ਪਤਾ ਲੱਗ ਗਿਆ? ਕੀ ਹੋਇਆ ਇਹਦੇ ਘਰ?
ਪਤਾ ਨਹੀਂ ਪੁੱਤ, ਮੈਨੂੰ ਹੁਣ ਕਹਿੰਦੀ ਬਹੁਤ ਮਾੜੀ ਗੱਲ ਹੋਈ ਆ। ਮੈਂ ਤਾਂ ਉੱਥੋਂ ਉੱਡੀ ਆਈ ਆ, ਨਾ ਕੋਈ ਮੈਨੂੰ ਬੱਸ ਮਿਲਣ ਡਈ, ਨਾ ਕੋਈ ਉੱਥੇ ਰਕਸ਼ਾ ਮਿਲਣ ਡਿਆ। ਮੈਨੂੰ ਤੇ ਮਸਾਂ ਹੀ ਬੱਸ ਮਿਲੀ ਓ। ਤੇ ਪੁੱਤ ਸੁੱਖ ਤੇ ਬੜੀ ਅੱਗੇ ਹੀ ਟੈਨਸ਼ਨ ਲੈਣ ਡਈ ਤੁਹਾਡੀ। ਤੁਸੀਂ ਕਿਉਂ ਨਹੀਂ ਸੁੱਖ ਦਾ ਫੋਨ ਚੁੱਕਣ ਡੇ? ਇੱਕ ਤਾਂ ਸਹੁਰਿਆਂ ਤੋਂ ਦੁਖੀ ਬੜੀ ਆ ਤੇ ਇੱਕ ਤੁਸੀਂ ਨਹੀਂ ਫੋਨ ਚੁੱਕਣ ਡੇ, ਆਂਦੀ ਵੀਰ ਹੋਣੀ ਫੋਨ ਨਹੀਂ ਚੁੱਕਣ ਡੇ।
ਕੋਈ ਨਹੀਂ ਮਾਸੀ ਜੀ, ਮੈਂ ਕਰ ਲੈਨਾ ਸੁੱਖ ਨਾਲ ਵੀ ਗੱਲ, ਤੇ ਤੁਸੀਂ ਕੋਈ ਨਹੀਂ ਆ ਜਾਓ ਅੰਦਰ।
ਅੰਦਰ ਕੀ ਆਉਣਾ, ਮੈਨੂੰ ਪਹਿਲਾਂ ਇਹ ਦੱਸ, ਸਭ ਠੀਕ ਵਾ? ਮਣੀ ਹੋਣੀ ਠੀਕ ਵਾ? ਸਾਰੇ ਠੀਕ ਵਾ?
ਮਾਸੀ ਜੀ, ਸਭ ਕੁਝ ਠੀਕ ਠਾਕ ਆ, ਆਓ ਤੁਸੀਂ ਅੰਦਰ ਆਓ, ਕੋਈ ਗੱਲ ਨਹੀਂ ਗੀ।
ਹੈਂ ਮੰਮੀ, ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਗੁਰਮੀਤ, ਸਭ ਠੀਕ ਆ ਪੁੱਤ?
ਠੀਕ ਠਾਕ ਆ, ਪਰ ਤੁਸੀਂ ਦੱਸਿਆ ਨਹੀਂ, ਪੁੱਛਿਆ ਨਹੀਂ, ਤੇ ਤੁਸੀਂ ਮੈਨੂੰ ਦੱਸ ਤੇ ਦਿੰਦੇ ਕਿੱਦਾਂ।
ਤੇ ਤੂੰ ਪੁੱਤ ਏਡੀ ਵੱਡੀ ਗੱਲ ਹੋ ਗਈ, ਤੂੰ ਲੁਕੋ ਕੇ ਰੱਖੀ। ਸਾਰੀ ਗੱਲ ਤਾਂ ਮੈਨੂੰ ਸੁੱਖ ਨੇ ਦੱਸੀ। ਨਿਆਣੇ ਕਿੱਥੇ ਦੱਸ, ਮਣੀ ਕਿੱਥੇ ਆ?
ਹੌਸਲਾ ਕਰੋ, ਨਿਆਣੇ ਠੀਕ ਠਾਕ ਆ, ਉਹ ਵੀ ਅੰਦਰ ਆ, ਸੁੱਤੇ ਆ ਦੋਵੇਂ ਨਿਆਣੇ। ਗੱਲ ਕੋਈ ਨਹੀਂ ਮੰਮੀ, ਸਭ ਠੀਕ ਠਾਕ ਆ, ਵਧੀਆ।
ਪਹਿਲਾਂ ਮੈਨੂੰ ਬੱਚੇ ਵਿਖਾਲ, ਛੇਤੀ ਵਿਖਾਲ।
ਤੇ ਮਾਸੀ ਜੀ, ਸਭ ਕੁਝ ਠੀਕ ਠਾਕ ਵਾ, ਚਿੰਤਾ ਨਾ ਕਰੋ ਤੁਸੀਂ। ਤੁਹਾਨੂੰ ਸੁੱਖ ਕਹਿੰਦੀ ਕੀ ਇਹ ਦੱਸੋ ਤੁਸੀਂ ਮੈਨੂੰ ਹੁਣ।
ਬਹੁਤ ਸਹੀ।
ਸੁੱਖ ਤੇ ਪੁੱਤ ਰੋ ਰੋ ਮੇਰੇ ਨਾਲ ਬਹੁਤ ਗੱਲਾਂ ਕਰਨ ਡਈ ਸੀ। ਕਹਿੰਦੀ ਸੀ ਕਿ ਜਿੰਨੀ ਮੈਂ ਦੁਖੀ ਮੈਂ ਵਾ ਨਾ, ਇਹੋ ਜਿਹੀ ਦੁਖੀ ਕੋਈ ਹੋਵੇ ਨਾ। ਸੱਸ ਉਹਦੀ ਨੇ ਬਹੁਤ ਤੰਗ ਉਹਨੂੰ ਕੀਤਾ ਵਾ। ਆਂਦੀ ਮੇਰੀ ਸੱਸ ਵਰਗੀ ਕੋਈ ਸੱਸ ਹੋਵੇ ਨਾ, ਜਿੰਨਾ ਪੁੱਤ ਮੇਰੇ ਗਾੜੀ ਉਹ ਰੋਣ ਡਈ ਸੀ।
ਵੇਖ ਲੈ ਮੰਮੀ, ਮੈਂ ਤੁਹਾਨੂੰ ਕਹਿੰਦਾ ਨਾ, ਤੁਹਾਡੀਆਂ ਹੱਥ ਦੀਆਂ ਗੰਢਾਂ ਦਿੱਤੀਆਂ ਸਾਨੂੰ ਮੂੰਹ ਨਾਲ ਖੋਲਣੀਆਂ ਪੈਣੀਆਂ।
ਵੇ ਕਾਕਾ, ਕਾਹਲੇ ਨਹੀਂ ਪਈਦਾ ਹੁੰਦਾ, ਕੋਈ ਗੱਲ ਨਹੀਂ।
ਮੰਮੀ, ਕਾਹਲੇ ਪੈਣ ਵਾਲੀ ਗੱਲ ਹੀ ਹੈਗੀ ਆ। ਅਸੀਂ ਉੱਥੇ ਵਿਆਹੀ ਆ, ਵੇਚੀ ਥੋੜੀ ਨਾ ਮੈਂ ਕੋਈ। ਉਹਦੇ ਸ਼ੇਰਾਂ ਕੇ ਭਰਾ ਜੀਂਦੇ ਮਗਰਲੇ ਬੰਨੇ।
ਇਹਨੇ ਕਾਹਲੇ ਨਹੀਂ ਪਈਦਾ ਹੁੰਦਾ, ਐਵੇਂ ਨਹੀਂ ਏਦਾਂ ਕਰੀਦਾ ਹੁੰਦਾ, ਗੁੱਸੇ 'ਚ ਨਹੀਂ ਆਈਦਾ ਹੁੰਦਾ ਇੰਨਾ।
ਮੰਮੀ, ਗੁੱਸੇ 'ਚ ਨਹੀਂ, ਕੀ ਕਰੀਏ ਹੋਰ? ਉਹਨਾਂ ਦਾ ਪਖੰਡ ਫੜਿਆ ਵਾ, ਕੁੜੀ ਵੇਚੀ ਥੋੜੀ ਆ ਇਹ।
ਚੱਲ ਕੋਈ ਗੱਲ ਨਹੀਂ, ਹੌਸਲੇ ਨਾਲ ਕੰਮ ਲਈਦਾ ਹੁੰਦਾ ਵਾ।
ਹੱਦ ਹੋ ਗਈ ਮੰਮੀ, ਗੁੱਸੇ ਵਾਲੀ ਗੱਲ ਕਹਿੰਦੇ ਆ।
ਨਹੀਂ ਕਾਹਦਾ ਹੌਸਲਾ, ਕੀ ਕਰੀਏ ਹੌਸਲਾ? ਕੁੜੀ ਮਰਵਾ ਦਈਏ ਉਹਨਾਂ ਕੋਲੋਂ?
ਐਵੇਂ ਹੀ। ਉਹੋ ਹੀ ਗੱਲ।
ਚੱਲ ਮਣੀ, ਚੱਲੀਏ।
ਚਲੋ ਭਾਈ ਆਓ।
ਨਹੀਂ, ਏਦਾਂ ਨਹੀਂ ਜਾਣਾ,
ਆ ਜਾ ਤੂੰ।
ਉਹ ਤੁਸੀਂ ਮੰਮੀ ਤੁਸੀਂ ਛੱਡੋ ਸਹੀ ਕਰੀ।
ਗੁੱਸੇ ਨਾਲ ਨਹੀਂ ਜਾਣਾ, ਐਵੇਂ ਨੀ ਕੁੜੀ ਦਾ ਘਰ ਉਜਾੜਨਾ।
ਮੰਮੀ ਨੂੰ ਮੈਂ ਖਲੋਤੇ ਨੂੰ ਇੱਥੇ ਹੀ।
ਤੁਸੀਂ ਮਾਰਨਾ ਖੋਤਰੇ ਇੱਥੇ ਬਸ ਖਾਲੀ ਕਰੋ।
ਅੱਗੇ ਮੈਂ ਆਪਣੀ ਘਰ ਦੀ ਹੱਥੋਂ ਦੁਖੀ ਆ, ਹੁਣ ਮੈਂ ਭੈਣ ਨੂੰ ਨਹੀਂ ਮਰਵਾ ਲੈਣੀ ਉਹਨਾਂ ਕੋਲੋਂ।
ਅਸੀਂ ਲੈ ਕੇ ਆਉਣੇ ਜਾ ਕੇ ਕੱਲ ਤੱਕ ਉਹਨੇ।
ਕੁੜੀ ਦਾ ਘਰ।
ਹੱਦ ਹੋ ਗਈ ਇਹਨਾਂ ਨਿਆਣਿਆਂ ਵਾਲੀ ਵੀ।
ਮੰਮੀ, ਕੁੜੀ ਦਾ ਘਰ ਉਜਾੜਨਾ ਥੋੜਾ ਵਾ, ਬਚਾਉਣਾ ਵਾ। ਇਹ ਕੀ ਕਰਨ ਡਏ ਆ?
ਭੈਣ ਜੀ, ਜੇ ਤੁਸੀਂ ਚੱਲ ਆਏ ਸੀ ਤੇ ਤੁਹਾਡੇ ਨਾਲ ਕੋਈ ਗੱਲ ਸੁੱਖ ਨੇ ਕਰ ਹੀ ਦਿੱਤੀ ਸੀ ਤੇ ਤੁਸੀਂ ਮੇਰੇ ਨਾਲ ਕਰਦੇ। ਤੁਸੀਂ ਕਾਹਨੂੰ ਮੁੰਡਿਆਂ ਨਾਲ ਗੱਲ ਮੁੰਡਿਆਂ ਸਾਹਮਣੇ ਕਰਕੇ ਤੇ ਉਹ ਗੱਲ ਵੇਖਾ ਕਿੱਦਾਂ ਹੁਣ ਅੱਗ ਦੇ ਨਾਲ ਵਾਂਗੂ ਭੱਜ ਕੇ ਚੱਲ ਗਏ ਆ ਉਹ। ਲੜਾਈ ਉੱਥੇ ਪੈ ਗਈ, ਫੇਰ ਕੀ ਬਣੂਗਾ? ਮੇਰੀ ਤੇ ਧੀ ਦਾ ਵਸਦਾ ਰਸਦਾ ਘਰ ਉੱਜੜ ਜੂਗਾ ਨਾ।
ਨਹੀਂ ਉੱਜੜਦਾ ਮੰਮੀ, ਤੁਸੀਂ ਟੈਨਸ਼ਨ ਨਾ ਲਓ। ਆਜੋ ਮੰਮੀ, ਤੁਸੀਂ ਬਹੋ ਇੱਥੇ ਆਜੋ, ਤੁਸੀਂ ਬਹੁਤ ਸਹੀ।
ਭੈਣ ਜੀ, ਮੈਨੂੰ ਕੀ ਪਤਾ ਸੀ ਇਹ ਇੰਨੇ ਗਰਮ ਆ, ਮੈਂ ਤਾਂ ਸਰਸਰੀ ਗੱਲ ਕਰ ਬੈਠੀ। ਮੈਨੂੰ ਤਾਂ ਸੁੱਖ ਨੇ ਦੱਸਿਆ, ਰੋ ਰੋ ਕੇ ਉਹ ਫੋਨ ਕਰਨ ਡਈ। ਉਹਦੀ ਤਾਂ ਸੱਸ ਹੀ ਬੜੀ ਸਤਾਉਂਦੀ ਆ। ਤੁਸੀਂ ਫੋਨ ਤੇ ਚੁੱਕਦੇ ਉਹਦਾ, ਉਹਦੇ ਹਾਲ ਚਾਲ ਤੇ ਪੁੱਛਦੇ ਹੋ।
ਭੈਣ ਜੀ, ਸਾਨੂੰ ਪਤਾ ਵਾ ਉਹ ਵੀ ਕਿੱਦਾਂ ਰਹਿੰਦੀ ਕਿੱਦਾਂ ਨਹੀਂ ਆਪਣੀ ਸੱਸ ਦੇ ਨਾਲ। ਮੈਨੂੰ ਤਾਂ ਪਤਾ, ਪਰ ਮੈਂ ਆਪਣੇ ਮੁੰਡਿਆਂ ਨੂੰ ਨਹੀਂ ਨਾ ਦੱਸਦੀ। ਮੈਨੂੰ ਪਤਾ ਇਹਨਾਂ ਦੇ ਸੁਭਾਅ ਕਾਲੇ ਆ। ਇਹ ਤਾਂ ਉਹਨੂੰ ਫੁੱਲਦੀ ਨਹੀਂ, ਇਹਨਾਂ ਦੇ ਫੁੱਲਾਂ ਵਾਂਗੂ ਨਾ ਭੈਣ ਰੱਖੀ ਸੀ ਤੇ ਜੇ ਉਹਨਾਂ ਨੂੰ ਪਤਾ ਲੱਗਦਾ ਤਾਂ ਉਹਨਾਂ ਨੇ ਤਾਂ ਮੈਨੂੰ ਪਤਾ ਇਹੋ ਕੰਮ ਹੀ ਕਰਨਾ ਵਾ। ਤੇ ਜੇ ਮੈਂ ਉਦੋਂ ਦੀ ਗੱਲ ਉਹ ਗੱਲ ਭਾਰੀ ਦਾ ਬੰਨ ਬੰਨ ਕੇ ਰੱਖਿਆ ਸੀ ਤੇ ਅੱਜ ਤੁਸੀਂ ਆਣ ਕੇ ਖਿਲਾਰ ਦਿੱਤਾ। ਖਿੱਲਰ ਤੇ ਗਿਆ ਇਕੱਠਾ ਬਹੁਤ ਮੁਸ਼ਕਲ ਹੋਣਾ ਭੈਣ ਜੀ।
ਮੰਮੀ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਨਾ, ਤੁਸੀਂ ਗੱਲ ਕਰਨੀ ਨਹੀਂ। ਗੱਲ ਕਰਕੇ ਤੁਹਾਂ ਵੀ ਬੜੀ ਵੱਡੀ ਗਲਤੀ ਕੀਤੀ ਆ। ਇੱਕ ਤੋਂ ਇੱਕ ਤੇ ਮੰਮੀ ਉਹ ਵੱਧ ਨੇ ਦੋਵੇਂ ਜਾਣੇ, ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ। ਸੁੱਖ ਨੂੰ ਤੇ ਉਹ ਘਰ 'ਚ ਨਹੀਂ ਕਿਸੇ ਨੂੰ ਗੱਲ, ਮੰਮੀ ਕਿਸੇ ਵੇਲੇ ਡਾਂਟ ਲੈਂਦੇ ਹੁੰਦੇ ਤੇ ਤਾਂ ਮੰਮੀ ਤੇ ਗੱਲ ਪੈ ਜਾਂਦੇ, ਫੇਰ ਵੀ ਸੱਸ ਆ।
ਗੁਰਮੀਤ, ਮੇਥੋਂ ਗਲਤੀ ਹੋ ਗਈ ਜਿਹੜੀ ਮੈਂ ਚਾਂ ਚੱਕ ਆ ਕੇ ਗੱਲ ਕਰਤੀ, ਪਰ ਉਹਨੇ ਸੁੱਖ ਨੇ ਮੈਨੂੰ ਬਹੁਤ ਗੱਲਾਂ ਦੱਸੀਆਂ। ਮੈਂ ਕਿਹਾ ਸ਼ਾਇਦ ਤੁਹਾਨੂੰ ਕਿਸੇ ਗੱਲ ਦਾ ਪਤਾ ਜਾਂ ਨਹੀਂ ਪਤਾ, ਚੱਲ ਮੈਂ ਦੱਸ ਦੇਣੀ ਆ।
ਨਹੀਂ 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 ਮੰਮੀ,
ਪਤਾ ਵਾ ਭੈਣ ਜੀ, ਸਾਨੂੰ ਸਭ ਕੁਝ ਪਤਾ ਵਾ। ਬਾਕੀ ਮੈਂ ਤੈਨੂੰ ਇਹੋ ਕਹਿੰਦੀ ਵੀ ਪੁੱਤ ਤੂੰ ਉੱਥੇ ਰਹਿਣਾ ਵਾ ਤੇ ਉੱਥੇ ਉਨੀਆਂ ਇੱਕੀਆਂ ਨਜਿੱਠਣੀਆਂ ਵੀ ਪੈਂਦੀਆਂ ਵਾ ਤੇ ਨਜਿੱਠਣੀਆਂ ਚਾਹੀਦੀਆਂ ਵੀ ਧੀਆਂ ਨੂੰ। ਤੇ ਮੈਂ ਤੇ ਇਸ ਕਰਕੇ ਨਹੀਂ ਕਹਿੰਦੀ ਬਹੁਤੀ ਗੱਲ ਕਰਦੀ ਵੀ ਜੇ ਇੱਥੇ ਪਤਾ ਲੱਗਾ ਤੇ ਮੁੰਡਿਆਂ ਨੇ ਚੁੱਕ ਨੂੰ ਕਹਿਣਾ ਵੀ ਉੱਥੇ ਰਹਿਣ ਹੀ ਨੀ ਦੇਣੀ, ਲੈ ਆਉਣੀ, ਫਿਰ ਏਦਾਂ ਇਹ ਵੀ ਖਿਲਾਰੇ ਜ਼ਿਆਦੇ ਖਿੱਲਰ ਜਾਂਦੇ ਆ।
ਇਹ ਆਪ ਹੇਠੀ ਜੇਠੀ ਕਰ ਲਈਦੀ ਆ। ਤੁਹਾਨੂੰ ਪਤਾ ਬੰਦਿਆਂ ਦਾ ਸੁਭਾਅ ਹੁੰਦਾ ਹੋਰ, ਉਹਨਾਂ ਨੂੰ ਕੀ ਪਤਾ ਕਿੱਦਾਂ ਰਹੀਦਾ ਸਹੁਰਿਆਂ ਦੇ ਘਰ, ਕਿੱਦਾਂ ਨਹੀਂ। ਬੰਦਿਆਂ ਦੇ ਸੁਭਾਵਾਂ ਦਾ ਫਰਕ ਹੁੰਦਾ ਵਾ ਤੇ ਮਾਵਾਂ ਤੇ ਚਾਹੁੰਦੀਆਂ ਮੇਰੀ ਧੀ ਵਸਦੀ ਵਸਦੀ ਰਵੇ। ਹੁਣ ਇਹ ਤੇ ਪਤਾ ਨਹੀਂ ਹੁੰਦਾ ਵੀ ਕਿਹੜੇ ਮੌਕੇ ਤੇ ਕਿੰਨੇ ਕਿਹੋ ਜਿਹੇ ਟੱਕਰ ਜਾਣਾ ਵਾ।
ਗੁਰਮੀਤ, ਮੈਂ ਤੇ ਚਾਂ ਚਾਕਾ ਗੱਲ ਕਰਤੀ ਆ, ਚਲੋ ਮੇਥੋਂ ਹੁਣ ਗਲਤੀ ਹੋ ਗਈ ਆ, ਮੈਨੂੰ ਕੀ ਪਤਾ ਇਹ ਅੱਗ ਦੀਆਂ ਨਾੜਾਂ ਵਾ ਗਾੜੀ।
ਚੱਲ ਮੰਮੀ, ਹੁਣ ਤੁਸੀਂ ਵਾਰ-ਵਾਰ ਵਾਰ-ਵਾਰ ਗਲਤੀ ਗਲਤੀ ਨਾ ਕਰੀ ਜਾਓ, ਪਰ ਮੰਮੀ ਕੰਮ ਤੇ ਗਲਤੀ ਹੋ ਗਿਆ, ਤੁਸੀਂ ਮੁੰਡੇ ਦੀ ਸੁੱਖ ਸਾਂਦ ਪੁੱਛਣੀ ਸੀ, ਘਰ ਦੀ ਗੱਲ ਕਰਨੀ ਸੀ। ਮੈਂ ਵੀ ਹੁਣ ਪਛਤਾਉਣ ਹੀ ਡਈ ਆ।
ਹੁਣ ਇੰਨੇ ਕਾਲੇ ਗਏ ਆ ਉੱਥੇ, ਉਨੀ ਕੀ ਕਰਨਗੇ, ਸੱਸ ਉਹਦੀ ਨੂੰ ਬੋਲਣਗੇ ਤੇ ਉਹ ਫੇਰ ਟਿਕਣ ਦਊ ਭੈਣ ਜੀ? ਫੇਰ ਬੜਾ ਜ਼ਿਆਦਾ ਹੋ ਜਾਣਾ ਕੰਮ। ਮੁੰਡਿਆਂ ਮੇਰਿਆਂ ਦਾ ਮੈਨੂੰ ਪਤਾ ਸੁਭਾਅ ਕਾਲਾ, ਮੈਂ ਤਾਂ ਕੋਈ ਗੱਲ ਉਹ ਜਿਹੀ ਉਹਨਾਂ ਨੂੰ ਦੱਸਦੀ ਨੀ ਗੀ।